ਕੀ ਤੁਹਾਡੇ ਵਾਲ ਝੜਦੇ ਹਨ, ਵਧਦੇ ਨਹੀਂ? ਬਹੁਤ ਜ਼ਿਆਦਾ ਸਿੱਕਰੀ, ਡੈਂਡਰਫ ਦੀ ਪ੍ਰੋਬਲਮ ਆ ਰਹੀ ਹੈ। ਹਰੇਕ ਦਾ ਸੁਪਨਾ ਹੁੰਦਾ ਹੈ ਕਿ ਉਸਦੇ ਵਾਲ ਸਿਲਕੀ ਸਮੂਥ ਤੇ ਲੰਬੇ ਹੋਣ, ਪਰ ਗਰਮੀ ਕਰਕੇ ਵਾਲ ਬਹੁਤ ਜ਼ਿਆਦਾ ਖਰਾਬ ਹੋ ਰਹੇ ਨੇ। ਅੱਜ ਮੈਂ ਤੁਹਾਨੂੰ ਇੱਕ ਅਜਿਹਾ ਤਰੀਕਾ ਦੱਸੂੰਗੀ ਕਿ ਤੁਹਾਡੀ ਉਮਰ ਤੋਂ ਪਹਿਲਾਂ ਚਿੱਟੇ ਹੋਏ ਵਾਲ ਕਾਲੇ ਹੋਣ ਲੱਗ ਜਾਣਗੇ ਤੇ ਛੋਟੇ ਬੱਚਿਆਂ ਦੇ ਜਿਨ੍ਹਾਂ ਦੀ ਵਾਲਾਂ ਦੀ ਪ੍ਰੋਬਲਮ ਆ ਰਹੀ ਹੈ, ਉਹ ਵੀ ਵਾਲ ਬਿਲਕੁਲ ਠੀਕ ਹੋ ਜਾਣਗੇ। ਤੁਹਾਡੇ ਸਿਰ ਦੇ ਵਿੱਚ ਜ਼ਖਮ ਹੋ ਜਾਂਦੇ ਆ ਜਾਂ ਸਿੱਕਰੀ ਜ਼ਿਆਦਾ ਆ ਜਾਂਦੀ ਹੈ, ਤਾਂ ਆਪਾਂ ਉਸ ਨੂੰ ਕਿਸ ਤਰੀਕੇ ਦੇ ਨਾਲ ਠੀਕ ਕਰ ਸਕਦੇ ਹਾਂ। ਤੁਸੀਂ ਸਾਡੇ ਵਾਲਾਂ ਦੀ ਗਰੋਥ ਦੇਖ ਹੀ ਸਕਦੇ ਹੋ, ਮੇਰੀ ਬੇਟੀ ਦੇ ਵਾਲ ਨੇ ਤੇ ਪਹਿਲਾਂ ਮੈਂ ਤੁਹਾਨੂੰ ਆਪਣੇ ਵਾਲ ਵੀ ਦਿਖਾਤੇ ਨੇ। ਪਹਿਲਾਂ ਵੀ ਮੈਂ ਬਹੁਤ ਸਾਰੀਆਂ ਵੀਡੀਓ ਪਾਈਆਂ ਜਿਨ੍ਹਾਂ ਦਾ ਰਿਜ਼ਲਟ ਕਿ ਭੈਣਾਂ ਨੂੰ ਬਹੁਤ ਜ਼ਿਆਦਾ ਵਧੀਆ ਮਿਲਿਆ। ਤੇ ਵੀਡੀਓ ਚੰਗੀ ਲੱਗੂਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਆਓ ਆਪਾਂ ਜਾਣਦੇ ਹਾਂ ਆਪਾਂ ਨੂੰ ਇਸ ਵਾਸਤੇ ਕੀ ਚਾਹੀਦਾ ਆਪਣੇ ਵਾਲਾਂ ਲਈ। ਸਭ ਤੋਂ ਪਹਿਲਾਂ ਆਪਾਂ ਨੇ ਲੈਣੇ ਨੇ 2 ਚਮਚ ਦਹੀਂ ਦੇ ਤੇ ਉਹਦੇ ਵਿੱਚ ਆਪਾਂ ਪਾ ਲਾਂਗੇ 1 ਚਮਚ ਸਰ੍ਹੋਂ ਦੇ ਤੇਲ ਦਾ। ਪਿਓਰ ਸਰ੍ਹੋਂ ਦਾ ਤੇਲ ਹੀ ਆਪਾਂ ਨੇ ਲੈਣਾ ਹੈ। ਦੋ ਤਿੰਨ ਬੂੰਦਾਂ ਤੁਸੀਂ ਇਸ ਦੇ ਵਿੱਚ ਪਾ ਸਕਦੇ ਹੋਗੇ ਨਿੰਬੂ ਦੀਆਂ। ਇਹਦੇ ਨਾਲ ਤੁਹਾਡੇ ਵਾਲਾਂ ਦੇ ਵਿੱਚ ਜਿੰਨੀ ਵੀ ਪ੍ਰੋਬਲਮ ਆ, ਬਿਲਕੁਲ ਠੀਕ ਹੋ ਜੂਗੀ ਤੇ ਖੁਰਦਰਾਪਨ, ਧੁੱਪ ਦੇ ਨਾਲ ਖਰਾਬ ਹੋਏ ਹੋਏ ਵਾਲ ਤੁਹਾਡੇ ਦੇਖਿਓ ਕਿੰਨੇ ਸੋਹਣੇ ਹੋ ਜਾਣਗੇ। ਕਈ ਭੈਣ ਭਰਾਵਾਂ ਨੂੰ ਹੁੰਦਾ ਵੀ ਮੇਰੇ ਵਾਲ ਹਨਾ ਤੇਲ ਦੇ ਤੇ ਦਹੀਂ ਦੇ ਨਾਲ ਆਇਲੀ ਨਾ ਹੋ ਜਾਣ, ਕਿਉਂਕਿ ਅੱਜ ਕੱਲ੍ਹ ਲੜਕੀਆਂ ਨੂੰ ਹੈ। ਤਾਂ ਤੁਸੀਂ ਦੋ ਬੂੰਦਾਂ ਇਹਦੇ ਵਿੱਚ ਬਦਾਮਾਂ ਦਾ ਤੇਲ ਪਾ ਲਓ, ਵਾਲ ਇੰਨੇ ਸਿਲਕੀ ਹੋ ਜਾਣਗੇ ਕਿ ਤੁਸੀਂ ਸੰਭਾਲਦੇ ਥੱਕ ਜਾਓਗੇ।
ਕਿ ਆਪਾਂ ਤੋਂ ਵਾਲਾਂ ਦੀ ਨਾ ਉਨੀ ਦੇਖਭਾਲ ਨਹੀਂ ਹੁੰਦੀ ਤੇ ਗਰਮੀ ਦੇ ਨਾਲ ਵੀ ਵਾਲ ਖਰਾਬ ਹੋ ਜਾਂਦੇ ਨੇ। ਬਹੁਤ ਭੈਣਾਂ ਦੇ ਮੈਨੂੰ ਨਾ ਮੈਸੇਜ ਆ ਰਹੇ ਸੀ ਕਿ ਦੀਦੀ, ਸਾਡੇ ਸਿੱਕਰੀ ਬਹੁਤ ਪਈ ਪਈ ਹੈ, ਵਾਲ ਝੜਦੇ ਆ। ਇੱਕ ਦੋ ਭੈਣਾਂ ਨੇ ਮੇਰੀ ਸ਼ਾਪਿੰਗ ਵਾਲੀ ਵੀਡੀਓ ਦੇਖੀ ਸੀ, ਉਹਨਾਂ ਨੇ ਮੈਨੂੰ ਮੈਸੇਜ ਕੀਤਾ ਸੀ ਕਿ ਦੀਦੀ, ਤੁਹਾਡੇ ਤੇ ਤੁਹਾਡੀ ਬੇਟੀ ਦੇ ਵਾਲ ਲੰਬੇ ਬਹੁਤ ਨੇ ਹਨਾ, ਤੇ ਸਾਨੂੰ ਦੱਸੋ ਵੀ ਕਿਸ ਤਰੀਕੇ ਦੇ ਨਾਲ ਨੇ ਇਹ। ਮੇਰੇ ਬੇਟੇ ਦੇ ਵਾਲ ਤੁਸੀਂ ਜਿਹੜੇ ਭੈਣ ਭਰਾ ਮੇਰੇ ਨਾਲ ਪੁਰਾਣੇ ਜੁੜੇ ਹੋਏ ਨੇ, ਉਹਨਾਂ ਨੇ ਤਾਂ ਦੇਖੇ ਨੇ। ਅਗਰ ਤੁਸੀਂ ਮੇਰੇ ਬੇਟੇ ਦੇ ਵਾਲ ਦੇਖ ਲਓਗੇ ਤਾਂ ਤੁਸੀਂ ਕਹੋਗੇ ਓਡਾ ਉਹਦਾ ਕੱਦ ਨਹੀਂ ਹੈਗਾ ਜਿੱਡੇ ਉਹਦੇ ਵਾਲ ਨੇ ਹਨਾ। ਇਹ ਵੀ ਛੋਟੇ ਹੁੰਦੇ ਤੋਂ ਨਾ ਉਹ ਸ਼ੈਂਪੂ ਨਾਲ ਜਦੋਂ ਉਹਨੂੰ ਨਵ੍ਹਾਉਂਦੇ ਹੁੰਦੇ ਸੀਗੇ ਤਾਂ ਉਹ ਬਹੁਤ ਰੋਂਦਾ ਹੁੰਦਾ ਸੀਗਾ। ਤੇ ਇੱਕ ਦਿਨ ਨਾ ਮੈਂ ਵੈਸੇ ਹੀ ਸਨਸਿਲਕ ਸ਼ੈਂਪੂ ਲੈ ਆਈ, ਮੈਂ ਉਹਨੂੰ ਕਿਹਾ, ਮੈਂ ਕਿਹਾ ਬੇਟੇ, ਇਹ ਕਰੀਮ ਹੈ ਵੀ ਇਹ ਸ਼ੈਂਪੂ ਨਹੀਂ ਹੈਗਾ। ਉਦੋਂ ਤੋਂ ਉਹਦੇ ਵਾਲਾਂ ਨੂੰ ਅਸੀਂ ਉਹਦੇ ਧੋਣ ਲੱਗੇ ਉਹ ਸ਼ੈਂਪੂ ਦੇ ਨਾਲ, ਤਾਂ ਉਹਦੇ ਵਾਲ ਇੰਨੇ ਜ਼ਿਆਦਾ ਵਧਣ ਲੱਗ ਗਏ ਛੋਟੀ ਉਮਰ ਤੋਂ ਹੀ, ਹੁਣ ਸੰਭਾਲੇ ਵੀ ਨਹੀਂ ਜਾਂਦੇ। ਇੱਕ ਤਾਂ ਪੱਗ ਬੰਨ੍ਹ ਲੈਂਦਾ, ਉੱਪਰੋਂ ਵਾਲ ਉਹਦਾ ਜੂੜਾ ਬਹੁਤ ਭਾਰੀ ਵੀ ਬਹੁਤ ਨੇ ਉਹਦੇ ਵਾਲ। ਇਸੇ ਤਰੀਕੇ ਨਾਲ ਮੇਰੇ ਵੀ ਨੇ, ਮੈਂ ਤਾਂ ਥੋੜ੍ਹੀ ਜਿਹੀ ਕੇਅਰ ਵੀ ਘੱਟ ਕਰਦੀ ਹਾਂ, ਮੇਰਾ ਤਾਂ ਪਤਾ ਹੀ ਨਹੀਂ ਹੈਗਾ ਵੀ ਮੈਂ ਵਾਲਾਂ ਨੂੰ ਕਿੰਨਾ ਕੁ ਵਿਚਾਰਿਆਂ ਨੂੰ ਤਸੀਹੇ ਦਿੰਦੀ ਹਾਂ। ਬੇਟੀ ਦੇ ਵਾਲ ਅੱਜ ਮੈਂ ਤੁਹਾਨੂੰ ਦਿਖਾਏ ਨੇ ਕਿ ਮੈਂ ਕਿਵੇਂ ਆਪਣੇ ਬੱਚਿਆਂ ਦੇ ਵਾਲਾਂ ਦੀ ਕੇਅਰ ਕਰਦੀ ਹਾਂ। ਦੇਖੋ, ਇਹ ਕੋਈ ਇਹ ਨਹੀਂ ਹੈਗਾ ਵੀ ਹਾਂ ਮੈਂ ਕੋਈ ਤੁਹਾਨੂੰ ਹਨਾ ਨਕਲੀ ਕੋਈ ਚੀਜ਼ ਦਿਖਾਤੀ, ਮੈਂ ਤੁਹਾਡੇ ਪ੍ਰੂਫ ਤੁਹਾਡੇ ਸਾਹਮਣੇ ਦਿਖਾਇਆ। ਤੇ ਹੁਣ ਉਹ ਤਾਂ ਆਪਣੇ ਵਾਲਾਂ ਤੇ ਨਹਾਉਣ ਤੋਂ ਪਹਿਲਾਂ ਲਗਾਉਣਾ ਹੈਗਾ, ਜੋ ਮੈਂ ਤੁਹਾਨੂੰ ਦੱਸਿਆ। ਉਹਦੇ ਨਾਲ ਤੁਹਾਡੇ ਵਾਲਾਂ ਦੀ ਸਿੱਕਰੀ, ਰੁੱਖਾਪਣ, ਝੜਦੇ, ਦੋ ਮੂੰਹੇ ਤੇ ਇਹ ਚੀਜ਼ਾਂ ਅਗਰ ਤੁਸੀਂ ਵਰਤੋਗੇ ਨਾ, ਤਾਂ ਤੁਹਾਡੇ ਵਾਲ ਜਿਹੜੇ ਕਿ 40 ਤੋਂ ਥੱਲੇ ਵਾਲੇ ਨੇ, ਕਈ ਵਾਰੀ ਛੋਟੀ ਉਮਰ ਦੇ ਵਿੱਚ 10-10, 12-12 ਸਾਲ ਦੇ ਬੱਚਿਆਂ ਦੇ ਵਾਲ ਵੀ ਸਫੈਦ ਹੋ ਰਹੇ ਨੇ, ਉਹ ਵੀ ਬਿਲਕੁਲ ਠੀਕ ਹੋ ਜਾਣਗੇ ਹਨਾ। ਤੇ ਜਿਹੜੇ ਭੈਣ ਭਰਾਵਾਂ ਦੇ ਵਾਲ ਜਿਵੇਂ ਕਿ ਹੁਣ 40 ਤੋਂ, ਵੈਸੇ ਤਾਂ ਹੁਣ ਤਾਂ 30-35 ਦੇ ਨਾਲ ਨਾ ਵਾਲ ਸਫੈਦ ਹੋਣ ਲੱਗ ਜਾਂਦੇ ਨੇ। ਮੇਰੇ ਵੀ ਬਹੁਤ ਵਿੱਚ ਵਿੱਚ ਵਾਲ ਆਉਣ ਲੱਗ ਗਏ ਸਫੈਦ।
ਪਰ ਜੇ ਤੁਸੀਂ ਥੋੜੀ ਜਿਹੀ ਕੇਅਰ ਕਰੋਗੇ ਨਾ, ਤਾਂ ਘੱਟੋ ਘੱਟ 50 ਸਾਲ ਤੱਕ ਤੁਹਾਡੇ ਵਾਲ ਨੈਚੁਰਲ ਤੌਰ ਤੇ ਨਾ ਬਲੈਕ ਰਹਿ ਸਕਦੇ ਨੇ, ਬਿਨਾਂ ਕਿਸੇ ਡਾਈ, ਬਿਨਾਂ ਕਿਸੇ ਕੈਮੀਕਲ ਦੇ। ਪਰ ਤੁਹਾਨੂੰ ਨਾ ਉਹਨਾਂ ਨੂੰ ਵੀ ਪ੍ਰੋਟੀਨ ਦੇਣਾ ਪਊ, ਜਿਵੇਂ ਕਿ ਆਪਾਂ ਖੁਰਾਕ ਖਾਂਦੇ ਆ ਨਾ, ਉਸੇ ਤਰੀਕੇ ਨਾਲ ਵਾਲ ਆਪਣੇ ਬਹੁਤ ਜ਼ਿਆਦਾ ਆਪਣੇ ਸਰੀਰ ਦਾ ਇੱਕ ਅਜਿਹਾ ਹਿੱਸਾ ਹੈ ਕਿ ਅਗਰ ਵਾਲਾਂ ਨੂੰ ਆਪਾਂ ਸਹੀ ਖੁਰਾਕ ਨਹੀਂ ਦੇਵਾਂਗੇ ਤਾਂ ਆਪਾਂ ਡਿਪਰੈਸ਼ਨ ਤੱਕ ਵੀ ਜਾ ਸਕਦੇ ਹਾਂ। ਇੰਨੀ ਜ਼ਿਆਦਾ ਆਪਣੇ ਇਹ ਵਾਲਾਂ ਦਾ ਆਪਣੇ ਨਾਲ ਸੰਬੰਧ ਹੈ। ਤੇ ਹੁਣ ਉਹ ਤਾਂ ਆਪਣੇ ਲਗਾ ਲੈਣਾ ਨਹਾਉਣ ਤੋਂ ਅੱਧਾ ਘੰਟਾ ਪਹਿਲਾਂ, ਤੇ ਫਿਰ ਉਸ ਤੋਂ ਬਾਅਦ ਆਪਣੇ ਵਾਲਾਂ ਨੂੰ ਧੋਣਾ ਕਿਵੇਂ? ਸ਼ੈਂਪੂ ਨਹੀਂ ਲਗਾਉਣਾ ਤੁਸੀਂ ਨੇ। ਆਓ ਮੈਂ ਤੁਹਾਨੂੰ ਦਿਖਾਉਣੀ ਆ ਕਿਸ ਚੀਜ਼ ਨਾਲ ਧੋਣਾ। ਤੇ ਆਪਾਂ ਨੇ ਲੈਣਾ ਸਭ ਤੋਂ ਪਹਿਲਾਂ ਇਹ ਕੀ ਹੈ ਲਿਫਾਫੇ ਦੇ ਵਿੱਚ, ਮੈਂ ਤੁਹਾਨੂੰ ਹਨਾ ਇਹੀ ਚੀਜ਼ ਦਿਖਾ ਦਿੰਨੀ ਆ, ਕਿਉਂਕਿ ਇਹ ਅਜਿਹੀ ਚੀਜ਼ ਹੈ ਕਿ ਜਿਹਦੇ ਨਾਲ ਤੁਹਾਡੇ ਵਾਲਾਂ ਦੇ ਵਿੱਚ ਖੁਰਕ, ਜ਼ਖਮ, ਜੂਆਂ ਵਗੈਰਾ ਵੀ ਕਈ ਭੈਣਾਂ ਭਰਾਵਾਂ ਦੇ ਪੈ ਜਾਂਦੀਆਂ ਨੇ ਗਰਮੀ 'ਚ, ਉਹਨਾਂ ਵਾਸਤੇ ਇਹ ਹੈਗੇ ਨੇ ਰੀਠੇ। ਰੀਠੇ ਆਪਾਂ ਨੇ ਕਿੰਨੇ ਲੈਣੇ ਹੈਗੇ? ਇਹ ਸ਼ੈਂਪੂ ਆਪਾਂ ਬਣਾ ਕੇ ਵੀ ਰੱਖ ਸਕਦੇ ਹਾਂ, ਪਰ ਕੋਈ ਜ਼ਰੂਰਤ ਨਹੀਂ ਤੁਸੀਂ ਰੋਜ਼ ਓਨਾ ਕੁ ਬਣਾਓ ਜਦੋਂ ਨਹਾਉਣਾ ਹੈ ਨਾ। ਇਹ ਤੁਸੀਂ ਹਫਤੇ ਦੇ ਵਿੱਚ ਇੱਕ ਵਾਰ ਹੀ ਨਹਾਉਣਾ ਇਸ ਚੀਜ਼ ਦੇ ਨਾਲ। ਤੁਸੀਂ ਨੇ ਚਾਰ ਰੀਠੇ ਲੈ ਲੈਣੇ ਨੇ, ਇਹਨਾਂ ਨੂੰ ਭੰਨ ਕੇ ਇਹਨਾਂ ਦੀ ਗਿਟਕਾਂ ਕੱਢ ਲੈਣੀਆਂ ਨੇਗੀਆਂ। ਇਸ ਤਰੀਕੇ ਤੁਹਾਨੂੰ ਪੰਸਾਰੀ ਤੋਂ ਮਿਲ ਜਾਣਗੇ, ਕੋਈ ਮਹਿੰਗੇ ਨਹੀਂ ਹੈਗੇ, ਸਸਤੇ ਨੇ ਇਹ। ਤੇ ਇੱਕ ਲੈਣੇ ਨੇ ਆਪਣੇ ਸਿੱਕਾਕਾਈ ਦੀਆਂ ਫਲੀਆਂ, ਇਸ ਤਰੀਕੇ ਦੀਆਂ, ਇਹ ਦੋ ਤਿੰਨ ਫਲੀਆਂ ਲੈ ਲੈਣੀਆਂ ਨੇ ਆਪਾਂ ਨੇ। ਤੇ ਇੱਕ ਲੈਣੇ ਨੇ ਆਪਣੇ ਇਹ ਮੇਥੇ, ਇਸ ਤਰੀਕੇ ਦੇ ਮੇਥੇ ਨੇ ਜਿਹੜੇ ਲੈ ਲੈਣੇ ਨੇ। ਇਹ ਬਿਨਾਂ ਕੈਮੀਕਲ ਵਾਲੇ ਲੈਣੇ ਨੇ, ਕੈਮੀਕਲ ਵਾਲੇ ਨਹੀਂ ਲੈਣੇ, ਜਿਹੜੇ ਆਪਾਂ ਪੇਠਾ ਵਗੈਰਾ, ਕੱਦੂ ਵਗੈਰਾ ਦੀ ਸਬਜ਼ੀ ਬਣਾਉਣੇ ਆ, ਉਹਦੇ ਵਿੱਚ ਪਾਉਣੇ ਆ, ਉਸ ਤਰੀਕੇ ਦੇ। ਤੇ ਚੌਥੀ ਚੀਜ਼ ਹੈਗੀ ਆ ਆਪਣੀ ਆਂਵਲੇ, ਸੁੱਕਾ ਆਂਵਲੇ ਦਾ ਪਾਊਡਰ ਲੈ ਲਓ ਚਾਹੇ ਤੁਸੀਂ ਸੁੱਕੇ ਆਂਵਲੇ ਲੈ ਲਓ। ਉਹ ਮੇਰੇ ਕੋਲ ਹੁਣ ਇਸ ਟਾਈਮ ਅਵੇਲੇਬਲ ਨਹੀਂ ਹੈਗੇ, ਹੈਗੇ ਤਾਂ ਹੈਗੇ ਨੇ, ਉਹ ਮੈਂ ਕਿਚਨ 'ਚ ਭੁੱਲ ਆਈ।
ਤੇ ਇਹ ਚੀਜ਼ਾਂ ਆਪਾਂ ਨੂੰ ਚਾਰੇ ਚਾਹੀਦੀਆਂ ਨੇਗੀਆਂ। ਇਹ ਚਾਰੇ ਚੀਜ਼ਾਂ ਨੂੰ ਤੁਸੀਂ ਕਰਨਾ ਕੀ ਹੈ, ਅੱਧਾ ਲੀਟਰ ਪਾਣੀ ਦਾ ਲੈ ਲੈਣਾ, ਉਹਨੂੰ ਤੁਸੀਂ ਨੇ ਗਰਮ ਹੋਣ ਲਈ ਰੱਖ ਦੇਣਾ। ਫਿਰ ਜਿਹੜੀ ਰੀਠਾ ਇਹਨੂੰ ਚੰਗੇ ਤਰੀਕੇ ਨਾਲ ਕੁੱਟ ਲੈਣਾ ਤੇ ਜਿਹੜੀਆਂ ਸਿੱਕਾਕਾਈ ਦੀਆਂ ਫਲੀਆਂ ਨੇ ਉਹਨਾਂ ਨੂੰ ਵੀ ਥੋੜਾ ਜਿਹਾ ਕੁੱਟ ਲੈਣਾ ਹੈਗਾ। ਕਈ ਭੈਣ ਭਰਾ ਕਹਿੰਦੇ ਨੇ ਵੀ ਅਸੀਂ ਮਿਕਸੀ 'ਚ ਪੀਸ ਕੇ ਪਾ ਲਈਏ, ਮਿਕਸੀ 'ਚ ਪੀਸ ਕੇ ਨਾ ਪਾਇਓ, ਤੁਸੀਂ ਇਸ ਤਰੀਕੇ ਨਾਲ ਹੀ ਕੁੱਟ ਕੇ ਜੇ ਇਹਨਾਂ ਨੂੰ ਪਾ ਲਿਓ ਥੋੜਾ ਜਿਹਾ ਦਰੜਾ ਜਿਹਾ। ਤੇ ਜਿਹੜੇ ਮੇਥੇ ਨੇ ਇਹਨਾਂ ਨੂੰ ਇਸੇ ਤਰੀਕੇ ਨਾਲ ਪਾ ਲਿਓ, 1 ਚਮਚ ਮੇਥੇ ਦਾ, ਚਾਰ ਰੀਠੇ, ਦੋ ਫਲੀਆਂ ਸਿੱਕਾਕਾਈ ਦੀਆਂ, ਤਿੰਨ। ਤੁਹਾਡੇ ਲੰਬੇ ਨੇ ਵਾਲ ਤਾਂ ਤੁਸੀਂ ਤਿੰਨ ਚਾਰ ਫਲੀਆਂ ਵੀ ਲੈ ਸਕਦੇ ਹੋ, 1 ਚਮਚ ਮੇਥਿਆਂ ਦਾ। ਤੇ ਤੁਸੀਂ ਨੇ ਜੇ ਪਾਊਡਰ ਲੈਣੇ ਹੋ ਤਾਂ 1 ਚਮਚ ਆਂਵਲੇ ਦਾ ਪਾਊਡਰ, ਜੇ ਤੁਸੀਂ ਦੂਸਰੇ ਲੋਟ ਲੈਣੇ ਹੋ ਹਨਾ ਸਾਬਤੇ ਆਂਵਲੇ, ਤਾਂ ਤੁਸੀਂ ਉਹਦੇ ਵਿੱਚ ਘੱਟੋ ਘੱਟ 10-15 ਨਾ ਪੀਸ ਆਂਵਲੇ ਦੇ ਲੈ ਲੈਣੇ ਨੇ। ਚੰਗੇ ਤਰੀਕੇ ਨਾਲ ਉਬਾਲਣਾ ਇਹਨੂੰ, ਘੱਟੋ ਘੱਟ ਤੁਸੀਂ ਨੇ ਇਹਨੂੰ 10 ਮਿੰਟ ਉਬਾਲ ਲੈਣਾ। ਉਸ ਤੋਂ ਬਾਅਦ ਥੋੜਾ ਜਿਹਾ ਇਹਨੂੰ ਠੰਡਾ ਕਰ ਲਓ। ਠੰਡਾ ਕਰਕੇ ਤੁਸੀਂ ਇਹਦੇ ਨਾਲ ਵਾਲਾਂ ਨੂੰ ਧੋਣਾ। ਤੁਸੀਂ ਹੈਰਾਨ ਰਹਿ ਜਾਓਗੇ, ਅਗਰ ਤੁਸੀਂ 2 ਮਹੀਨੇ, 3 ਮਹੀਨੇ ਇਸ ਚੀਜ਼ ਨੂੰ ਵਰਤ ਲਿਆ ਨਾ, ਤੁਹਾਡੇ ਵਾਲ ਵੀ ਵਧਣਗੇ, ਤੁਹਾਡੇ ਜਿੰਨੀ ਵੀ ਸਿਰ ਦੀ ਪ੍ਰੋਬਲਮ ਹੈ, ਖੁਰਕ ਹੈ ਤੁਹਾਡੇ ਵਾਲਾਂ ਦੇ ਵਿੱਚ, ਸਿੱਕਰੀ ਹੈ ਜਾਂ ਤੁਹਾਡੇ ਵਾਲ ਖੁਰਦਰੇ ਆ ਜਾਂ ਕੁਝ ਵੀ ਪ੍ਰੋਬਲਮ ਹੈ, ਗੰਜਾਪਣ ਵੀ, ਇੱਥੋਂ ਤੱਕ ਕਿ ਤੁਹਾਡੇ ਵਾਲਾਂ ਤੇ ਇਹ ਇੰਨਾ ਅਸਰ ਕਰੂਗਾ। ਤੇ ਜਿਹੜੇ ਨੈਚੁਰਲ ਤੌਰ ਤੇ ਤੁਹਾਡੇ ਬਲੈਕ ਵੀ ਹੋਣਗੇ, ਜਿਹੜੇ ਵਾਈਟ ਹੋਣੇ ਨੇ ਉਹ ਹੋ ਰਹੇ ਨੇ, ਉਹ ਰੁਕ ਜਾਣਗੇ।
ਜਿਹੜੇ ਛੋਟੇ ਬੱਚੇ ਨੇ, ਤੁਸੀਂ ਲਾ ਲਓ ਵੀ 30 ਤੋਂ ਨੀਚੇ ਵਾਲੇ ਨੇ, ਉਹਨਾਂ ਵਾਸਤੇ ਇਹ ਰਾਮਬਾਣ ਤਰੀਕਾ ਹੈਗਾ। ਅਗਰ ਤੁਸੀਂ ਵਰਤੋਗੇ, ਇਹਦੇ ਨਾਲ ਸ਼ੈਂਪੂ ਨਹੀਂ ਤੁਸੀਂ ਲਗਾਉਣਾ। ਕਈ ਬੱਚਿਆਂ ਨੂੰ ਹੋਊਗਾ, ਜਿਹੜੀਆਂ ਮੇਰੀਆਂ ਭੈਣ ਛੋਟੀਆਂ ਬੱਚੀਆਂ ਨੇ ਵੀ ਹਨਾ, ਸਾਡੇ ਵਾਲ ਤਾਂ ਨਾ ਦਹੀਂ ਲਗਾਵਾਂਗੇ ਤਾਂ ਉਹ ਹੋ ਜਾਣਗੇ। ਜਿਹੜਾ ਮੈਂ ਉਹਦੇ ਵਿੱਚ ਤੁਹਾਨੂੰ ਬਾਅਦ ਦੇ ਵਿੱਚ ਦੱਸਿਆ ਨਾ ਆਪਣਾ ਬਦਾਮਾਂ ਦਾ ਤੇਲ, ਤਾਂ ਤੁਸੀਂ ਉਹ ਲਗਾ ਲਿਓ, ਤੁਹਾਡੇ ਵਾਲ ਇੰਨੇ ਸਿਲਕੀ ਹੋਣਗੇ ਕਿ ਤੁਹਾਡੇ ਖੁਦ ਤੋਂ ਜੂੜਾ ਵੀ ਨਹੀਂ ਬਣਨਾ, ਇੰਨੇ ਮਤਲਬ ਕਿ ਸਿਲਕੀ ਹੋ ਜਾਣਗੇ। ਤਾਂ ਇਹ ਚੀਜ਼ ਨੂੰ ਤੁਸੀਂ ਜ਼ਰੂਰ ਅਪਲਾਈ ਕਰਨਾ ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।